ਤੇ 3:30 ਵਜੇ ਦੀ ਗੱਲ ਆ ਘਰੋਂ ਬਸ ਐ ਕਰ ਨਿਕਲੇ ਚਾਹ ਪੀ ਗੇ ਰੋਟੀ ਟਿਕਾ ਕੇ ਤੇ ਉਧਰ ਖੇਤਾਂ 'ਚ ਸਾਡੀ ਲੇਬਰ ਲੋਰ ਲੱਗੀ ਹੋ ਸੀਗੀ ਉਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ ਉਧਰ ਨੂੰ ਫੇਰ ਸ਼ਾਮ ਨੂੰ ਅੱਗੇ ਰੁਟੀਨ 'ਚ ਜਾਂਦੇ ਹੀ ਆ ਉਧਰ ਨੂੰ ਕਿਤੇ ਨਿਕਲੇ ਤਾਂ ਬਸ ਉਹ ਰੋਡ ਤੇ ਜਲਾ ਮੜ ਜਾ ਚੜੇ ਪੇ ਪਤਾ ਨਹੀਂ ਲੱਗਾ ਸੰਤੋ ਫੇਰ ਟੈਲੀਫੋਨ ਨਹੀਂ ਆਇਆ ਪੀਦਾ ਹੋ ਗਈ ਐ ਰੋਜ਼ ਐ ਸਾਰਾ ਕੰਮ ਹਾਂਜੀ ਹਾਂਜੀ ਰੋਜ਼ ਸਵੇਰੇ ਸ਼ਾਮੀ ਰੋਜ਼ ਕੱਲੇ ਕੱਲੇ ਬੜੇ ਫੱਟ ਸੀ ਜੀ ਉਹ ਔਰ ਇਦਾਂ ਨਹੀਂ ਸੀ ਬੜੇ ਫੱਟ ਸੀ ਸਭ ਕੁਝ ਆ ਰੋਟੀ ਪਾਣੀ ਸਵੇਰੇ ਪਿੰਨੀ ਬੁੰਨੀ ਛੱਕੇ ਸਭ ਕੁਝ ਛੱਕੇ ਪਿੰਡ ਅੱਜ ਅੱਜ ਇੱਧਰ ਨੂੰ ਚਲਗਾ ਨਹੀਂ ਤਾਂ ਅੱਗੇ ਪਿੰਡਾਂ ਨੂੰ ਢੇੜਾ ਗੁੜਾ ਮਾਰਨਾ ਪਿੰਡ ਸਾਰੇ ਥੜਿਆਂ ਥੜਿਆਂ ਤੇ ਇੱਧਰ ਉੱਧਰ ਬੈ ਬੂਕੇ ਆਉਣਾ ਰਾਤ ਨੂੰ ਆਉਣਾ ਤੇ ਕੋਈ ਨਹੀਂ ਸੀ ਉਹਨਾਂ ਨੂੰ ਕੋਈ ਕੋਈ ਜ਼ਿਆਦਾ ਢਿੱਲੇ ਮੱਠੇ ਜਾਂ ਕਹਿਦਾ ਉਹ ਜਾ ਕੋਈ ਕੋਈ ਉਹਨਾਂ ਦਾ ਲੱਤ ਗੋਡਾ ਦੁਖਦਾ ਕੁਝ ਨਹੀਂ ਸੀ ਤੇ ਭਾਜੀ ਜਿਹੜੀ ਵਾਹਨ ਨਾਲ ਐਕਸੀਡੈਂਟ ਹੋਇਆ ਉਹ ਕੀ ਸਮਝ ਤੋਈਏ ਨਹੀਂ ਜੀ ਉਹ ਤਾਂ ਇਹ ਪੁਲਿਸ ਵਾਲੀ ਵੈਰੀਫਿਕੇਸ਼ਨ ਕਰ ਰਹੇ ਆ ਕੈਮਰੇ ਕੂਪੇ ਦੇਖਦੇ ਆ ਤੇ ਉਹ ਤਾਂ ਉਸੇ ਵੇਲੇ ਉਹ ਦੌੜ ਗਿਆ ਉਹਨੇ ਦੇਖਿਆ ਵੀ ਨਹੀਂ ਨਾ ਤਾਂ ਪੁਲਿਸ ਵਾਲੇ ਪਤਾ ਨਹੀਂ ਲੱਭਣਗੇ ਕਿਹੜਾ ਵਾਈਕਲ ਸੀ ਐਕਸੀਡੈਂਟ ਹੋਇਆ ਕਿੱਥੇ ਕਰਕੇ ਹਾਈਵੇ ਹਾਂ ਹਾਈਵੇ ਸਾਡੇ ਨਾਲ ਜਿਹੜਾ ਨਾਲੇ ਘਰ ਦੇ ਨਾਲੇ ਹਾਈਵੇ ਹੈ ਸਾਡੇ ਕੇਦ ਉਧਰ ਵੀ ਇੱਧਰ ਵੀ ਆ ਸੀ ਕਾਰ ਸੀ ਕਾਰ ਸੀ ਕੋਈ ਵਾਈਟ ਕਲਰ ਦੀ ਸੀ ਗੱਡੀ ਸੰਸਕਾਰ ਵਗੈਰਾ ਕਦੋਂ ਕਰ ਰਹੇ ਹੋ ਸੰਸਕਾਰ ਬਸ 2-3 ਦਿਨ ਵੀਰੇ ਲੱਗ ਜਾਣ ਮੇਰੀ ਫੈਮਿਲੀ ਆ ਰਹੀ ਆ ਸਾਰੇ ਆ ਨਹੀਂ ਭਾਈ ਸਲਾਹ ਕਰਕੇ ਉਹ ਸਾਬ ਨਾ ਕਰਾਂਗੇ ਹੁਣ ਬਾਹਰੋਂ ਤੁਹਾਨੂੰ ਪਤਾ ਆਉਣਾ ਟਿਕਟ ਲੈਣੀ ਵੀ ਕਈ ਵਾਰ ਡਾਕੂਮੈਂਟ ਨਹੀਂ ਪੂਰੇ ਹੁੰਦੇ ਹਨਾ 2 3 ਦਿਨ ਤਾਂ ਲੱਗੇ ਜਾਂਦੇ ਆ ਇੱਥੇ ਉਹਨਾਂ ਦੇ ਪਰਿਵਾਰ ਚੋਂ ਕੌਣ ਕੌਣ ਮੈਂ ਹੀ ਆ ਜੀ ਮੈਂ ਛੋਟਾ ਬੇਟਾ ਉਹਨਾਂ ਦਾ ਹਾਂਜੀ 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 ਮੇਰਾ ਪਰਿਵਾਰ ਆ ਇੱਥੇ ਬਾਕੀ ਮੇਰਾ ਭਾਈ ਚਾਰਾ ਚਾਚੇ ਤਾਈ ਸਾਰੇ ਸਾਡੇ ਜੋ ਵੀ ਕੁਝ ਬਾਹਰੋਂ ਕੰਨ ਕਿੰਨਾ ਆ ਬਾਹਰੋਂ ਸਾਡੇ ਸਾਰੀ ਫੈਮਲੀ ਆ ਮੇਰਾ ਬ੍ਰਦਰ ਆ ਸਿਸਟਰ ਆ ਮੇਰੀਆਂ ਭਤੀਜੀਆਂ ਆ ਸਾਰੇ ਜਿੱਦ ਜਿੱਦਾ ਸਾਰੀ ਫੈਮਲੀ ਬਿਲ ਬਾਹਰ ਹੀ ਇਹ ਵੇਲੇ ਦਾ ਟਾਈਮ ਸੀ ਜਦੋਂ ਬਾਹਰ ਨਿਕਲੇ ਸੀਗੇ ਅ then the then 10 15 ਦਾ ਹੋਊਗਾ ਤੁਹਾਨੂੰ ਕਿੰਨੇ ਵਜੇ ਇਨਫੋਰਮੇਸ਼ਨ ਮੈਨੂੰ ਬਸ ਉਸ ਲੈ ਮੈਨੂੰ ਜਿਹੜਾ ਗੱਡੀ ਚ ਪਾ ਕੇ ਮੇਰੇ ਯਾਰ ਦੋਸਤੇ ਹੀ ਸੀਗੇ ਉਹਨਾਂ ਨੇ ਗੱਡੀ ਚ ਮੈਨੂੰ ਫੋਨ ਕਰ ਦਿੱਤਾ ਮਤਲਬ 6:30 ਵਜੇ ਤੱਕ ਮੈਂ ਪਹੁੰਚ ਗਿਆ ਉੱਥੇ ਸੱਜਣੇ ਪਹੁੰਚ ਗਏ ਹਸਪਤਾਲ ਲੈ ਕੇ ਹਸਪਤਾਲ 'ਤੇ ਆ ਕੇ ਉਹਨਾਂ ਨੇ ਡਰੈਸਿੰਗ ਕਰ ਦਿੱਤੀ ਤੇ ਕਹਿੰਦੇ ਠੀਕ ਆ ਕੋਈ ਗੱਲ ਨਹੀਂ ਡਾਕਟਰ ਕਹਿੰਦੇ ਕਿ ਤਾਂ ਮੈਂ ਕਹਿੰਦੇ ਆ ਸਿਰ 'ਚ ਹੀ ਕਲਾਉ ਉਡਾਵਾ ਰਿਹਾ ਤੇ ਇਹਦਾ ਆ ਬੇ ਅਸੀਂ ਆਈਸੀਯੂ ਦੇ ਵਿੱਚ ਰੱਖ ਕੇ ਇਹਨੂੰ ਇਹਨੇ ਠੀਕ ਹੋ ਜਾਣਾ ਹਨਾ ਤੇ ਡਾਕਟਰ ਵੀ ਚਲ ਗਿਆ ਸਭ ਕੁਝ ਚਲ ਗਿਆ ਉਹਦੀ ਡਰੈਸਿੰਗ ਵੀ ਹੋ ਗਈ ਸਭ ਕੁਝ ਹੋ ਗਈ ਤਾਂ ਮੁੜ ਕੇ ਉਹਨਾਂ ਨੇ ਕਹਿੰਦੇ ਈਸੀਜੀ ਕਰਾਉਣੀ ਆ ਈਸੀਜੀ ਕਰਦਿਆ ਕਰਾਉਂਦਿਆਂ ਤੇ ਬੜਾ ਸੁਣਾ ਇਦਾਂ ਇਦਾਂ ਹੱਥ ਰੱਖਿਆ ਸਿਰ ਦੇ ਥੱਲੇ ਉਸੇ ਸੇ ਕਹਿਆ ਹੁਣ ਭਾਈਆ ਠੀਕ ਹੋ ਗਿਆ ਹੈ ਤੇ ਫੇ ਇਕਦਮ ਜਲਾ ਆਈ ਸੀ ਜਨ ਲਗੇ ਫਿਰ ਹੂਰਤਨਾ ਸਾਹ ਲੈਣ ਲੱਪਿਆ ਫਿਰ ਉਹਨਾਂ ਨੇ ਦਬਸਾ ਡੈਮੇਜ ਦੀਆਂ ਸੀ ਚਲੇ ਗਿਆ ਫਿਰ ਸਾਨੂੰ ਕਹਿੰਦੇ ਇਹਦੀ ਪਲਸ ਰੇਟ ਘਟੀ ਜਾਂਦੀ ਆ ਇਸ ਦਾ ਫੈਕਟ ਪੈ ਜਨਾ ਨਾ ਫਿਰ ਜਦ ਅਦਾ ਸੱਟ ਵੱਧੀ ਤੇ ਬਲੀਡਿੰਗ ਹੋ ਗਈ ਅੰਦਰ ਲੋਟਿੰਗ ਹੋ ਗਈ ਉਹਦੇ ਨਾਲ ਹਨਾ ਤੇ ਉਹ ਕਹਿੰਦੇ ਜਿੱਦਾਂ ਦੱਸੀਗਾ ਸਾਨੂੰ ਵੀ ਇਹਦਾ ਹਾਰਟ ਵੀ ਸਟਾਪ ਹੋ ਗਿਆ ਹਨਾ ਫਿਰ ਅਸੀਂ ਕਹਿੰਦੇ ਵੈਂਟੀਲੇਟਰ ਲਾਉਣ ਨੇ ਆ ਅਸੀਂ ਕਹ ਲਾਓ ਫਿਰ ਦੇਖਦੇ ਆ ਪਰ ਨਹੀਂ ਕਹਿੰਦੇ ਸੌਰੀ ਕਿੰਨੇ ਵਜੇ ਡੈਥ ਹੋਈ ਹਾਂ 6:00 ਵਜੇ 6 6:30 ਵਜੇ ਠੀਕ ਤੇ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ ਹਾਂਜੀ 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 ਕਾਰਵਾਈ ਕਰ ਰਹੀ ਆ ਉਹ ਸਾਰੀ ਤਰ੍ਹਾਂ ਉਹਨਾਂ ਦਾ ਕੰਮ ਹੈ ਉਹ ਸਾਰੀ ਰਾਤ ਉਹ ਵੀ ਲੱਗੇ ਰਹੇ ਦੇਖਦੇ ਰਹੇ ਸਾਰੀ ਤਰ੍ਹਾਂ ਹਾਂਜੀ ਹਾਂਜੀ ਹਾਂਜੀ